ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਹਿਲ ਸਿੰਘ ਤੇ ਕਿਹੜਾ ਪਿੰਡ ਹੈ ਜੀ ਭਗਵਾਨਪੁਰਾ ਕੀ ਹਾਲ ਸਾਬ ਆਪਰੇ ਜਿਹੜਾ ਉਹ ਹਾਲ ਸਾਬ ਬੱਚੇ ਟਰਾਲਾ ਲੈ ਕੇ ਆਏ ਇੱਥੇ ਮਹਾਰਾਜ ਦੇ ਦਰਸ਼ਨ ਕਰਨੀ ਜੀ ਤੇ ਇੱਥੇ ਆ ਜਦੋਂ ਵਾਪਸ ਜਾਂਦੇ ਜਾਂਦੇ ਆ ਉਹਨਾਂ ਦਾ ਘਟਨਾ ਹੋ ਗਈ ਤੇ ਸਾਨੂੰ ਪਤਾ ਲੱਗਾ ਤੇ ਅਸੀਂ ਇੱਥੇ ਆਏ ਆ ਤੇ ਇੱਥੇ ਬਹੁਤ ਮਾੜੀ ਘਟਨਾ ਹੋਈ ਹੈ ਬੱਚੇ ਇੱਕ ਦੇ ਸਾਡਾ ਪੋਤਰਾ ਹੈ ਮੇਰਾ ਲੱਗਦਾ ਤੇ ਇੱਕ ਲਾਗੂ ਗਵਾਂਡੋ ਮਿਲ ਰਹੇ ਹੋਏ ਇਹ ਬੱਚਾ 14 ਸਾਲ ਦਾ ਉਮਰ ਦਾ ਜਿਹੜਾ ਬੱਚਾ ਛੋਟਾ ਤੇ ਦੂਜੇ ਦੀ 30 ਸਾਲ ਦੀ ਉਮਰ ਹੋਣੀ ਹੈ ਇਹ ਘਟਨਾ ਹੋ ਗਈ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਇਹਨਾਂ ਦਾ ਕੋਈ ਨਾ ਕੋਈ ਮਹਾਰਾਜ ਮਾਰਾ ਕੀਤਾ ਪਰ ਇਹਨਾਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਕਿ ਕਿਦਾਂ ਹੋਈ ਕਿਦਾਂ ਘਟਨਾ ਵੀ ਉਦਾਂ ਵੀ ਇਹ ਟਰਾਲੇ ਤੇ ਜਾਂਦੇ ਸੀ ਤੇ ਮਗਰੋਂ ਟਰਾਲਾਂ ਦੇ ਵਜ੍ਹਾ ਜਾ ਗਈ ਤੇ ਉਹ ਟਰੈਕਟਰ ਆਇਆ ਬੰਨੇ ਬਦਲ ਕੇ ਹਸਾਉਣਾ ਦੂਜੇ ਬੰਨੇ ਮੂੰਹ ਲਾਤਾ ਟਰੈਕਟਰ ਦਾ ਬਹੁਤ ਟਰੈਕਟਰ ਦਾ ਨਿਸ਼ਕਾਨ ਹੋ ਗਿਆ ਟਰਾਲੇ ਦਾ ਨਿਸ਼ਕਾਨ ਹੋਇਆ ਤੇ ਕਿੰਨੇ ਲੋਕ ਸੀਗੇ ਨਾਲ ਜਿਹੜੇ ਸੀ ਇਹ 12 12 13 ਜਣੇ ਸੀ ਨਾਲ ਟਰਾਲੇ ਤੋਂ ਨੂੰ ਕਿਵੇਂ ਇਨਫੋਰਮੇਸ਼ਨ ਮਿਲੀ ਸਾਨੂੰ ਭੂਣ ਗਿਆ ਇਥੋਂ ਮੁੰਡਿਆਂ ਨੇ ਵਿੱਚੋਂ ਜਿਹੜੇ ਮੁੰਡੇ ਸਹੀ ਉਹਨਾਂ ਨੂੰ ਫੋਨ ਕੀਤਾ ਅਹੀਂ ਫਿਰ ਉੱਥੋਂ ਭੱਜੇ ਤਾਂ 12 ਵਜੇ ਸਾਨੂੰ ਪਤਾ ਲੱਗਾ ਜੇ ਇਥੋਂ ਗੱਡੀਆਂ ਲਿਕੇ ਤੇ ਬਾਕੀ ਜਿਹੜੀ ਸੰਗਤ ਨਾਲ ਸੀ ਉਹ ਠੀਕ ਹੈ ਜੀ ਉਹ ਵਿੱਚੋਂ ਉਹਨਾਂ ਨੂੰ ਸੱਟਾਂ ਲੱਗੀਆਂ ਮੁੰਡਿਆਂ ਨੂੰ ਉਹਨਾਂ ਦੀ ਇਲਾਜ ਕਿੱਥੇ ਜਾਵੇ ਉਹ ਇੱਥੇ ਪਹਿਲਾਂ ਡੀ ਐਮ ਸੀ ਖਣੀ ਕਰਾਏ ਤੇ ਹੁਣ ਉੱਥੋਂ ਸ਼ਹਿਰ ਲੈ ਗਏ ਅੰਮ੍ਰਿਤਸਰ ਨੂੰ ਲੈ ਗਏ ਤੇ ਉੱਥੇ ਲਾਗੇ ਪੈਂਦਾ ਕਰਕੇ ਤੇ ਉੱਥੇ ਲੈ ਗਏ ਤੇ ਹੁਣ ਕੀ ਮੰਗ ਕਰਦੇ ਹੋ ਮੰਗ ਇਹ ਕਰਦੇ ਵੀ ਇਹਨਾਂ ਦਾ ਇਨਸਾਫ ਹੋਣਾ ਚਾਹੀਦਾ ਇਹਨਾਂ ਦਾ ਕੋਈ ਜੋ ਮਹਾਰਾਜ ਮਾੜਾ ਗਰੀਬ ਬੰਦੇ ਆਦੇ ਇਹਨਾਂ ਦਾ ਕੋਈ ਨਾ ਹੱਲ ਹੋਣਾ ਚਾਹੀਦਾ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨੂੰ ਕੋਈ ਨਾ ਕੋਈ ਜੋ ਵੀ ਇਹਨਾਂ ਦੀ ਹਾਲ ਫੋਣੀ ਚਾਹੀਦੀ ਹੈ। ਕੋਲ ਮੈਨੂੰ ਟੈਲੀਫੋਨ ਆਇਆ ਸੀਗਾ ਵੀ ਮੇਨ ਜੀਟੀ ਰੋਡ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ ਤਾਂ ਜਿਸ ਦੇ ਉੱਤੇ ਮੈਂ ਤੇ ਇੱਕ ਮੇਰਾ ਸਾਥੀ ਕਰਮਚਾਰੀ ਗੁਰਮਖ ਸਿੰਘ ਅਸੀਂ ਮੌਕੇ ਤੇ ਪਹੁੰਚੇ। ਤਾਂ ਮੌਕੇ ਦੇ ਉੱਤੇ ਜਾ ਕੇ ਦੇਖਿਆ ਵੀ ਇੱਕ ਟ੍ਰੱਕ, ਟਰਾਲਾ ਵੱਡਾ ਤੇ ਟਰਾਲੀ ਦੀ ਜਿਹੜੀ ਹੈ ਟੱਕਰ ਹੋਈ ਸੀਗੀ। ਜਿਹੜੇ ਟਰਾਲੀ ਵਾਲੇ ਸੀਗੇ ਉਹ ਸੰਗਤ ਰਸ਼ੀਦ ਦੀ ਜੋੜ ਮੇਲਾ ਫਤਿਹਗੜ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ। ਜਿਨ੍ਹਾਂ ਦੇ ਵਿੱਚ ਕਰੀਬ 10-12 ਵਿਅਕਤੀ ਸੀਗੇ ਜਿਦੇ ਵਿੱਚੋਂ 4-5 4 ਵਿਅਕਤੀ ਜਿਹੜੇ ਨਿਰਮਲ ਹਸਪਤਾਲ ਦਾਖਲ ਹੋਏ ਸੀ ਤੇ ਇੱਕ ਵਿਅਕਤੀ ਨੂੰ ਅਸੀਂ ਐਂਬੂਲੈਂਸ ਦੇ ਨਾਲ ਲੈ ਕੇ ਮੰਡੀ ਗਵਿੰਦਗੜ ਲੈ ਕੇ ਆਏ ਸੀ ਜਿੱਥੇ ਉਹਨੂੰ ਡਾਕਟਰ ਨੇ ਮੈਟ ਕਰਾਰ ਦਿੱਤਾ ਉਸ ਤੋਂ ਬਾਅਦ ਅਤਾਰ ਸਿੰਘ ਨਾਮ ਦਾ ਵਿਅਕਤੀ ਸੀਗਾ ਇਹਨੂੰ ਅਪੋਲੋ ਹਸਪਤਾਲ ਵਿੱਚ ਲੈ ਕੇ ਗਿਆ ਸੀ ਜਿੱਥੇ ਉਹਦੀ ਮੌਤ ਹੋ ਗਈ ਆ ਇਹ ਸਾਰੇ ਸਾਰੇ ਵਿਅਕਤੀ ਇੱਕੋ ਹੀ ਪਿੰਡ ਪਿੰਡ ਭਗਵਾਨਪੁਰਾ ਥਾਣਾ ਪੀਖੀ ਪਿੰਡ ਜਿਹੜਾ ਤਰਤੰਦੇ ਰਹਿਣ ਵਾਲੇ ਨੇ ਕਿੰਨੇ ਜਣੇ ਦੀ ਟੋਟਲ ਡੈਥ ਹੈ ਟੋਟਲ ਦੋ ਬੰਦਿਆਂ ਦੀ ਡੈਥ ਹੋਈ ਹੈ ਇਹਨਾਂ ਦੇ ਵਿੱਚੋਂ ਇੱਕ ਲੜਕਾ सुरेंद्र ਸਿੰਘ ਜੀ ਦੀ ਉਮਰ ਕਰੀਬ 15 ਕਿ ਸਾਲ ਆ ਤੇ ਅਪਤਾਰ ਸਿੰਘ ਜੀ ਦੀ ਉਮਰ 35 ਕਿ ਸਾਲ ਆ ਤੇ ਅਸੀਂ ਅਗਲੀ ਕਾਰਵਾਈ ਹੈ ਜਿਹੜੀ ਆਪਣੀ ਕਾਨੂੰਨੀ ਕਾਰਵਾਈ ਕਿੰਨੇ ਬੰਦੇ ਜ਼ਖਮੀ ਆ ਨੇ ਜ਼ਖਮੀ ਚਾਰ ਪੰਜ ਵਿਅਕਤੀ ਜਿਹੜੇ ਜ਼ਖਮੀ ਨੇ ਜਿਨ੍ਹਾਂ ਦੇ ਵਿੱਚੋਂ ਇਹਨਾਂ ਨੂੰ ਨਿਰਮਲ ਹਸਪਤਾਲ ਤੋਂ ਅੱਗੇ ਸ਼ਾਇਦ ਅੰਮ੍ਰਿਤਸਰ ਵਗੈਰਾ ਹਸਪਤਾਲ ਦੇ ਵਿੱਚ ਉਹ ਲੈ ਕੇ ਚਲੇ ਗਏ ਆ